Ludhiana ਸ਼ਹਿਰ ਦੇ ਵਿੱਚ ਕੋਈ ਵੀ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਨਹੀਂ ਹੈ। ਦੱਸਦੇ ਕਿ ਤਾਜ਼ਾ ਮਾਮਲਾ Ludhiana ਦੇ ਸਲੇਮ ਟਾਬਰੀ ਸੂਈਆਂ ਵਾਲੇ ਹਸਪਤਾਲ ਦੇ ਨੇੜੇ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਪੁਰਾਣੀ ਰੰਜਿਸ਼ ਦੇ ਤਹਿਤ ਦੋ ਧਿਰਾਂ ਬੁਰੀ ਤਰ੍ਹਾਂ ਦੇ ਨਾਲ ਆਪਸ ਦੇ ਵਿੱਚ ਭਿੜ ਜਾਂਦੀਆਂ ਨੇ, ਜਿਸ ਦੇ ਨਾਲ ਇੱਕ ਪਰਿਵਾਰ ਦੇ ਕਈ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਜਾਂਦੇ ਨੇ। ਜ਼ਖਮੀ ਹੋਏ ਪੀੜਤ ਪਰਿਵਾਰ ਅੱਜ ਪੁਲਿਸ ਕਮਿਸ਼ਨਰ ਦਫ਼ਤਰ ਇਨਸਾਫ ਦੀ ਗੁਹਾਰ ਲੈ ਕੇ ਪੁੱਜਾ। ਪੱਤਰਕਾਰ ਨਾਲ ਗੱਲਬਾਤ ਕਰਦਾ ਪੀੜਤ ਪਰਿਵਾਰ ਨੇ ਦੱਸਿਆ ਕਿ ਸਾਡੇ ਮੁਹੱਲੇ ਵਿੱਚ ਰਹਿਣ ਵਾਲੇ ਗੁਆਂਢੀਆਂ ਦੇ ਵੱਲੋਂ ਕਿਸੇ ਨਿੱਜੀ ਰੰਜਿਸ਼ ਦੇ ਤਹਿਤ ਸਾਡੇ ਪੂਰੇ ਪਰਿਵਾਰ ਦੇ ਉੱਪਰ ਹਮਲਾ ਕੀਤਾ ਗਿਆ, ਜਿਸ ਦੇ ਨਾਲ ਸਾਡੇ ਸਾਰੇ ਪਰਿਵਾਰ ਦੇ ਮੈਂਬਰ ਗੰਭੀਰ ਰੂਪ ਨਾਲ ਜ਼ਖਮੀ ਨੇ ਅਤੇ ਅੱਜ ਅਸੀਂ ਇਨਸਾਫ ਦੀ ਗੁਹਾਰ ਦੇ ਲਈ Ludhiana ਪੁਲਿਸ ਕਮਿਸ਼ਨਰ ਦਫ਼ਤਰ ਵਿੱਚ ਪੁੱਜੇ ਹਾਂ, ਜਦੋਂ ਕਿ ਅਸੀਂ ਇਸ ਘਟਨਾ ਦੀ ਸੀਸੀਟੀਵੀ ਫੁਟੇਜ ਸਲੇਮ ਟਾਬਰੀ ਥਾਣੇ ਵਾਲਿਆਂ ਨੂੰ ਦਿੱਤੀ ਹੈ, ਪਰ ਫਿਰ ਵੀ ਦੋਸ਼ੀਆਂ ਦੇ ਉੱਪਰ ਕੋਈ ਵੀ ਉਚਿਤ ਕਾਰਵਾਈ ਨਹੀਂ ਹੋ ਰਹੀ। ਉਧਰ ਜਦੋਂ ਇਸ ਸੰਬੰਧੀ ਦੂਜੀ ਧਿਰ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਕਿਹਾ ਕਿ ਸਾਡੀ ਮਾਤਾ ਜੀ ਨੂੰ ਉਹਨਾਂ ਲੜਕਿਆਂ ਦੇ ਵੱਲੋਂ ਗੰਦੇ ਇਸ਼ਾਰੇ ਅਤੇ ਕਮੈਂਟ ਕੀਤੇ ਜਾਂਦੇ ਸਨ। ਜਦੋਂ ਅਸੀਂ ਇਹਨਾਂ ਗੱਲਾਂ ਦਾ ਵਿਰੋਧ ਕੀਤਾ ਤਾਂ ਉਹਨਾਂ ਸਾਡੇ ਨਾਲ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ। Ludhiana ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਸੀਸੀਟੀਵੀ ਦੇਖ ਕੇ ਡੂੰਘਾਈ ਦੇ ਨਾਲ ਜਾਂਚ ਹੋਵੇ।
ਮੇਰਾ ਨਾਮ ਰਾਹੁਲ ਸ਼ਰਮਾ ਜੀ, ਮੈਂ ਸਲੇਮ ਟਾਬਰੀ ਦਾ ਵਾਸੀ ਹੈਗਾ। ਕੱਲ ਵੀਹ ਤੋਂ ਪੱਚੀ ਜਾਣਿਆਂ ਨੇ ਸ਼ਾਰਪ ਵੈਪਨ ਲੈ ਕੇ ਮੇਰੇ ਘਰ ਅਟੈਕ ਕੀਤਾ। ਮੇਰੇ ਫਾਦਰ ਨੂੰ ਉਹਨਾਂ ਨੇ ਕੁੱਟਿਆ, ਧੱਕੇ ਮਾਰੇ। ਮੇਰੇ ਬ੍ਰਦਰ ਨੂੰ ਉਹਨਾਂ ਨੇ ਕੁੱਟਿਆ, ਮੇਰੇ ਬੇਟੇ ਦੀ ਬਾਂਹ ਤੋੜਤੀ, ਮੇਰੇ ਫਾਦਰ ਦਾ ਹੱਥ ਤੋੜਤਾ, ਮੇਰੇ ਮਦਰ ਦੇ ਇਹਨਾਂ ਨੇ ਸਿਰ ਤੇ ਕੱਟ ਮਾਰੇ। ਸ਼ਾਰਪ ਵੈਪਨ ਸੀਗੇ। ਸਾਡੇ ਉੱਥੇ ਸਲੇਮ ਟਾਬਰੀ ਇੱਕ ਪਰਿਵਾਰ ਹੈਗਾ, ਬੱਠਲਾ ਪਰਿਵਾਰ, ਜਿਹੜਾ ਕਿ ਬਦਲਾਵ ਸਰਕਾਰ ਦੇ ਨਾਲ ਚੱਲਦਾ ਹੈ, ਉਹਦੇ ਸਪੋਰਟਰ ਨੇ ਜੀ। ਇਹ ਇੱਕ ਲੋਕਲ ਐਮਐਲਏ ਦੀ ਸ਼ਹਿ ਦੇ ਨਾਲ ਇਹਨਾਂ ਨੇ ਸਭ ਕੁਝ ਕੀਤਾ ਹੈ। ਸਭ ਕੁਝ ਉੱਥੇ ਦਾਤਾਂ ਦੇ ਨਿਸ਼ਾਨ ਸਭ ਕੁਝ ਹੈਗਾ, ਖੂਨ ਹੀ ਖੂਨ ਦੁਕਾਨ 'ਚ ਹੈਗਾ ਜੀ। ਅਸੀਂ ਸਭ ਕੁਝ ਦਿਖਾਇਆ। ਕੱਲ੍ਹ ਅਸੀਂ ਸਲੇਮ ਟਾਬਰੀ ਥਾਣੇ ਵੀ ਪੇਸ਼ ਹੋਏ ਸੀਗੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਅੱਜ ਬੁਲਾਵਾਂਗੇ। ਅੱਜ ਸੀਪੀ ਸਾਹਿਬ ਦੇ ਪੇਸ਼ ਹੋਏ, ਸੀਪੀ ਸਾਹਿਬ ਨੇ ਸਾਨੂੰ ਰੈਫਰ ਦੁਬਾਰਾ ਉੱਥੇ ਕਰਤਾ ਵੀ ਸਲੇਮ ਟਾਬਰੀ ਥਾਣੇ ਚਲੇ ਜਾਓ।
ਸਲੀਮ ਟਾਬਰੀ ਚ ਰਹਿੰਦੇ ਆ ਅਸੀਂ, ਬਿਲਕੁਲ ਅ, ਮੇਰੇ ਘਰ ਦੇ ਬਿਲਕੁਲ ਨਾਲ ਨੇ। ਅ, ਆਮ ਆਦਮੀ ਪਾਰਟੀ ਦੇ ਕੁਝ ਕਾਰਜਕਰਤਾ ਸੀਗੇ ਜਿਨ੍ਹਾਂ ਨੇ ਸਾਡੇ ਦੁਕਾਨ ਦੇ ਉੱਤੇ ਬੈਠ ਕੇ ਘਰ ਦੇ ਅੰਦਰ ਵੜ ਕੇ ਹਮਲਾ ਕੀਤਾ ਵਾ। ਉਹ ਸਾਰੀਆਂ ਸੀਸੀਟੀਵੀ ਫੁਟੇਜ ਅਸੀਂ ਸੀਪੀ ਸਾਹਿਬ ਨੂੰ ਸਲੀਮ ਟਾਬਰੀ ਥਾਣੇ ਵਿੱਚ ਦੇ ਚੁੱਕੇ ਹਾਂ। ਉਹਨਾਂ ਦੇ ਉੱਤੇ ਕਾਰਵਾਈ ਦੇ ਲਈ ਅਸੀਂ ਆਏ ਸੀਗੇ। ਸਾਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਨੇ ਅਟੈਕ ਕੀਤਾ ਹੈ। ਹੱਥ ਦੇ ਉੱਤੇ ਕਾਫੀ ਸੱਟਾਂ, ਫ੍ਰੈਕਚਰ ਹੋਇਆ, ਸਿਰ ਦੇ ਉੱਤੇ ਫ੍ਰੈਕਚਰ ਹੈ।
ਕੋਈ ਪੁਰਾਣੀ ਰੰਜਿਸ਼ ਹੈ ਕਿ ਕੋਈ?
ਨਹੀਂ ਸਰ, ਕੋਈ ਪੁਰਾਣੀ ਰੰਜਿਸ਼ ਨਹੀਂ। ਅਸੀਂ ਬੀਜੇਪੀ ਜੁਆਇਨ ਕੀਤੀ ਸੀਗੀ, ਜਿਹਦੇ ਕਾਰਨ ਇਹਨਾਂ ਨੇ, ਆਮ ਆਦਮੀ ਪਾਰਟੀ ਵਾਲਿਆਂ ਨੇ ਸਾਡੇ ਨਾਲ ਪੂਰੀ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਕੀਤਾ ਵਾ, ਜਿਹਦੇ ਕਾਰਨ ਅਸੀਂ ਇੱਥੇ ਪੇਸ਼ ਹੋਏ ਹਾਂ।
ਕਿੰਨੇ ਕੁ ਤੁਹਾਡੇ ਬੰਦੇ ਸੱਟਾਂ ਲੱਗੀਆਂ ਨੇ?
ਅਸੀਂ ਸਰ ਚਾਰ ਬੰਦੇ ਆ, ਮੇਰੇ ਮੰਮਾ ਪਾਪਾ, ਸਾਰੀ ਫੈਮਿਲੀ ਜੀ ਸਰ, ਛੱਡਿਆ ਨਹੀਂ ਜੀ ਕਿਸੇ ਨੂੰ ਵੀ।
ਕੱਲ ਮੈਂ ਚਾਰ ਵਜੇ ਸਵੇਰੇ ਆਪਣੇ ਸ਼ਾਮ ਵੇਲੇ ਸ਼ੋਪ ਖੋਲਣ ਆਈ ਸੀ ਤੇ ਬੇਟਾ ਮੇਰੇ ਪਿੱਛੇ ਹੀ ਆ ਰਿਹਾ ਸੀ, ਥੋੜੀ ਦੇਰ ਥੋੜਾ ਦੂਰ ਹੈਗਾ ਸੀਗਾ, ਤੇ ਉਹਨਾਂ ਨੇ, ਰਾਹੁਲ ਦੇ ਉਹਦੇ ਬੇਟੇ ਨੇ ਦੂਰੋਂ ਉੱਥੇ ਖੰਭੇ ਦੇ ਕੋਲ ਮੈਨੂੰ ਗੰਦੇ ਗੰਦੇ ਇਸ਼ਾਰੇ ਕਰਨੇ ਸ਼ੁਰੂ ਕਰ ਦਿੱਤੇ। ਪਹਿਲਾਂ ਉਹਦੇ ਬੇਟੇ ਨੇ ਗੰਦੇ ਗੰਦੇ ਇਸ਼ਾਰੇ ਕੀਤੇ, ਫਿਰ ਉਹਨੇ ਬੇਟੇ ਨੂੰ ਪਿੱਛੇ ਕਰਕੇ ਫਿਰ ਆਪ ਵੀ ਕਰਨ ਲੱਗ ਗਿਆ ਤੇ ਮੇਰਾ ਬੇਟਾ ਬਹੁਤ ਹਾਈਪਰ ਹੋ ਗਿਆ। ਮੈਂ ਉਹਨੂੰ ਰੋਕ ਲਿਆ, ਮੈਂ ਕਿਹਾ ਨਹੀਂ ਹਜੇ ਨਹੀਂ, ਬੜੇ ਪਾਪਾ ਨੂੰ ਬੁਲਾ ਲੈ। ਮੇਰਾ ਜੇਠ ਜੀ ਆਏ, ਉਹ ਦੋਨੋਂ ਸਮਝਾਣਗੇ। ਉਹਨਾਂ ਨੇ ਅੱਗੋਂ ਅਟੈਕ ਕਰ ਦਿੱਤਾ ਮੇਰੇ ਜੇਠ ਤੇ।
ਸਰ, ਗੱਲ ਐਕਚੁਅਲੀ ਇਦਾਂ ਹੋਈ ਕਿ ਹਾਂ ਵੀ ਅ, ਅੱਜ ਤੋਂ ਦੋ ਮਹੀਨੇ ਪਹਿਲਾਂ ਮੇਰੇ ਬ੍ਰਦਰ ਨਾਲ ਕੋਈ ਗੱਲ ਹੋਈ ਸੀ ਗੱਡੀ ਦੇ ਕਾਰਨ। ਬੈਕ ਕਰਨ ਦੇ ਚੱਕਰ ਇਹਨਾਂ ਨੇ ਇਹਨੇ ਆਪਣੀ ਮਤਲਬ ਲਾਈਕ ਧੌਂਸ ਜਮਾਨ ਪਿੱਛੇ ਕੀ ਲਾਈਕ ਉਹਦਾ ਥੋੜੀ ਆਪਸ ਵਿੱਚ ਰ- ਲੜਾਈ ਜੀ ਹੋ ਗਈ, ਉਦੋਂ ਛੋਟੀ ਮੋਟੀ ਹੋਈ ਸੀ ਤੇ ਉਹ ਗੱਲ ਖਤਮ ਸੋਰਟ ਆਊਟ ਹੋਣ ਤੋਂ ਬਾਅਦ ਫਿਰ ਅੱਜ ਕੱਲ ਇਹਨਾਂ ਨੇ ਲਾਈਕ ਗੱਲ ਸੋਰਟ ਆਊਟ ਕਰਨ ਵਾਸਤੇ ਇਹਨਾਂ ਨਾਲ ਗੱਲ ਕਰਨ ਗਏ, ਇਹ ਉੱਥੇ ਵੀ ਧਮਕੀਆਂ ਦੇਣ ਲੱਗੇ। ਕੱਲ ਗਏ ਸੀ, ਆੜੀ ਸ਼ਰਮਾ ਦੇ ਘਰੇ ਗਏ ਸੀਗੇ। ਉਹਨਾਂ ਨਾਲ ਉਹਨਾਂ ਨੇ ਬੁਲਾਇਆ ਸੀ ਸਪੈਸ਼ਲੀ ਕਿ ਹਾਂ ਵੀ ਜੀ ਗੱਲ ਆ ਕੇ ਕਰੋ ਜੀ। ਉਹ ਆ- ਉੱਥੇ ਜਾਣ ਤੋਂ ਬਾਅਦ ਆਪਾਂ ਗੱਲ ਕੀਤੀ ਇਹਨਾਂ ਨਾਲ, ਪਿਆਰ ਨਾਲ ਗੱਲ ਕੀਤੀ। ਉਹ ਪਿਆਰ ਤੋਂ ਛੱਡੋ, ਗੱਲ ਕੀ ਕਰਨੀ, ਇਹਨਾਂ ਨੇ ਉੱਥੇ ਹੀ ਅਬਿਊਜ਼ ਕਰਨੀ ਸ਼ੁਰੂ ਕਰਤੀ ਤੇ ਸ਼ਰੇਆਮ ਉਹਨਾਂ ਦੇ ਸਾਹਮਣੇ ਗਾਲਾਂ ਕੱਢੀਆਂ ਤੇ ਧਮਕੀ ਦਿੱਤੀ ਕਿ ਹਾਂ ਵੀ ਤੈਨੂੰ ਪੂਰੇ ਆਪਣਾ ਚੱਕਰ ਹੈ, ਤੂੰ ਚਾਰੋਂ ਪਾਸੇ ਘਿਰਿਆ ਪਿਆ, ਤੂੰ ਲਾਈਕ ਤੂੰ ਅਹ, ਤੈਨੂੰ ਮਤਲਬ ਤੂੰ ਸੇਫ ਨਹੀਂ, ਤੈਨੂੰ ਦਿਖਾਵਾਂਗੇ ਆਪਾਂ ਕੌਣ ਆ।
Ludhiana Live ਦੇ ਲਈ ਟਿੰਕਾ ਚੱਕ ਦੀ ਰਿਪੋਰਟ।